ਕਿ ਨਾਤਾ ਕੰਗਨਾ ਰਣੌਜੀ ਉਦੋਂ ਪੈਦਾ ਹੋਈ ਜਦ ਐਮਰਜੈਂਸੀ ਲੱਗੀ ਨਾ ਉਹਨਾਂ ਨੂੰ ਤਾਥਾ ਪਤਾ ਨੇ ਉਹਨਾਂ ਨੇ ਜਿਹੜੇ ਉਹਨਾਂ ਦੇ ਮਾਸਟਰਸ ਨੇ ਜਿਹੜੀਆਂ ਫੋਰਸ ਸਿ ਪੰਜਾਬ ਵਿੱਚ ਸਿੱਖ ਸ਼ਕਤੀ ਨੂੰ ਤੇ ਪੰਜਾਬੀਆਂ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ ਇਹ ਉਹਨਾਂ ਦੀ ਖੇਡ ਹੈ ਕਿਵੇਂ ਖੇਡ ਹੈ ਕਿ ਅਸਲੀ ਤਾਂ ਐਮਰਜੈਂਸੀ ਵਿੱਚ ਕੋਈ ਵਾਇਲੈਂਸ ਹੋਈ ਹੋਈ ਨਹੀਂ ਸਰਕਾਰ ਮੈਂ ਇੰਦਰਾ ਗਾਂਧੀ ਦੀ ਲੀਡਰਸ਼ਿਪ ਤਹਿਤ ਜਾਦੋ ਵਾਲਾ ਆ ਬਾਦ ਹਾਈ ਕੋਰਟ ਤੋਂ ਆਪਣਾ ਕੇਸ ਹਾਰ ਗਈ ਤੇ ਉਹਨੂੰ ਕੁਰਸੀ ਹਿਲਦੀ ਲਗੀ ਤਾਂ ਉਹਨੇ ਸਭ ਤੋਂ ਪਹਿਲਾਂ ਤਾਂ ਕਨਸਟੀਟਿਊਸ਼ਨ ਜਿਹੜੀ ਅੱਜ ਕਾਂਗਰਸ ਕਨਸਟੀਟਿਊਸ਼ਨ ਨੂੰ ਬਚਾਉਣ ਦੀ ਗੱਲ ਕਰਦੀ ਹੈ ਸਭ ਤੋਂ ਪਹਿਲਾਂ ਹਮਲਾ ਇੰਦਰਾ ਗਾਂਧੀ ਨੇ ਕੀਤਾ ਮਸਲੇ ਲਈ ਤਕਲੀਫ ਦਿੱਤੀ ਆ ਮਸਲਾ ਬੜਾ ਗੰਭੀਰ ਹੈ ਇੱਕ ਕਾਫੀ ਦੇਰ ਦਾ ਮਸਲਾ ਚੱਲ ਰਿਹਾ ਜੀ ਐਮਰਜੈਂਸੀ ਫਿਲਮ ਹੈ ਜਿਹੜੀ ਉਹ ਐਮਰਜੈਂਸੀ ਫਿਲਮ 'ਚ ਇਤਰਾਜ਼ਯੋਗ ਕਮੈਂਟਸ ਨੇ ਸਾਂਝ ਜਰਨੈਲ ਸਿੰਘ ਉਹਨਾਂ ਬਾਰੇ ਤੇ ਸੰਤ ਭਿੰਡਰਿਆਂ ਵਾਲਿਆਂ ਵਾਲੇ ਤੇ ਸਿੱਖਾਂ ਬਾਰੇ ਅਦਾਲਤਾਂ 'ਚ ਵੀ ਗਿਆ ਮਸਲਾ ਸੈਂਸਰ ਬੋਰਡ ਨੇ ਮਨਜ਼ੂਰੀ ਰੋਕੀ ਹੋਈ ਹੈ ਐਕਚੁਅਲੀ ਇਹ ਇੱਕ ਗਿਣੀ ਮਿਥੀ ਸਾਜ਼ਿਸ਼ ਹੈ ਜਿਹੜੀ ਕੰਗਨਾ ਰਾਉਤ ਹੈ ਉਹ ਵੈਸਟਡ ਇੰਟਰਸਟ ਜਿਹੜੀ ਐਂਟੀ ਸਿੱਖ ਫੋਰਸਿਜ਼ ਨੇ ਐਂਟੀ ਸਿੱਖ ਫੋਰਸਿਜ਼ ਨੇ ਉਹਨਾਂ ਦੇ ਕਹਿਣ ਤੇ ਇਹ ਲੱਗੀ ਹੋਈ ਹੈ emergancy ਕੈਲਦੀ ਚੀ ਸੀਗੀ ਜਿਸ ਵੇਲੇ ਸੰਤ ਜਰਨੈਲ ਸਿੰਘ ਭਿੰਡਰਾਵਾਲਿਆ ਦਾ ਹਲੇ ਨਾਤਾਉ ਡੇਰੇ ਦੇ ਮੁਖੀ ਬਣੇ ਸੀ ਨਾ ਉਹਨਾਂ ਦੀ ਰਾਜਨੀਤਿਕ ਪਛਾਣ ਸੀ ਉਸ ਵੇਲੇ ਦਮਦਮੀ ਟਕਸਾਲ ਦੇ ਮੁਖੀ ਸੰਤ ਕਰਤਾਰ ਸਿੰਘ ਹੀ ਭਿੰਡਰਾਵਾਲੇ ਸੀ ਐਮਰਜੈਂਸੀ ਫਿਲਮ ਵਿੱਚ ਸੰਤ ਜਰਨੈਲ ਸਿੰਘ ਉਹਨਾਂ ਨੂੰ ਦਿਖਾ ਕੇ ਉਤਉ ਬਾਅਦ 25-30 ਨੌਜਵਾਨਾਂ ਦੇ ਹੱਥ ਬੰਦੂਕਾ ਫੜਾ ਕੇ ਬੇਗੁਨਾਹਾਂ ਨੂੰ ਮਾਰਦੇ ਦਿਖਾ ਕੇ ਮੈਂ ਸਮਝਦਾ ਇੱਕੋ ਕੰਮ ਕੰਗਨਾ ਰਣੌਤ ਨੇ ਕਰਨ ਦੀ ਕੋਸ਼ਿਸ਼ ਕੀਤੀ ਕਿ ਸਿੱਖਾਂ ਨੂੰ ਐਂਟੀ ਨੈਸ਼ਨਲ ਤੇ ਟੈਰਰਿਸਟ ਦਿਖਾਇਆ ਜਾਵੇ ਤੇ ਸੰਤ ਜਰਨੈਲ ਸਿੰਘ ਭਿੰਡਰਾਵਾਲਿਆਂ ਨੂੰ ਖਾਲਿਸਤਾਨੀ ਦਿਖਾਇਆ ਜਾਵੇ। ਅਸਲੀਅਤ ਇਹ ਹੈ ਕਿ ਨਾਤਾ ਕੰਗਨਾ ਰਣੌਜੀ ਉਦੋਂ ਪੈਦਾ ਹੋਇਆ ਜਦ ਐਮਰਜੈਂਸੀ ਲੱਗੀ। ਨਾ ਉਹਨਾਂ ਨੂੰ ਤੱਥ ਆਪ ਪਤਾ ਨੇ ਉਹਨਾਂ ਨੇ ਜਿਹੜੇ ਉਹਨਾਂ ਦੇ ਮਾਸਟਰਸ ਨੇ ਜਿਹੜੀਆਂ ਫੋਰਸ ਚ ਪੰਜਾਬ ਵਿੱਚ ਸਿੱਖ ਸ਼ਕਤੀ ਨੂੰ ਤੇ ਪੰਜਾਬੀਆਂ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ ਇਹ ਉਹਨਾਂ ਦੀ ਖੇਡ ਹੈ ਕਿਵੇਂ ਖੇਡ ਹੈ ਕਿ ਅਸਲੀ ਤਾਂ ਐਮਰਜੈਂਸੀ ਵਿੱਚ ਕੋਈ ਵਾਇਲੈਂਸ ਹੋਈ ਹੋਈ ਨਹੀਂ ਸਰਕਾਰ ਮੈਂ ਇੰਦਰਾ ਗਾਂਧੀ ਦੀ ਲੀਡਰਸ਼ਿਪ ਤਹਿਤ ਚਾਦੋਵਾਲਾਹਾਬਾਦ ਹਾਈ ਕੋਰਟ ਤੋਂ ਆਪਣਾ ਕੇਸ ਹਾਰ ਗਈ ਤੇ ਉਹਨੂੰ ਕੁਰਸੀ ਹਿਲਦੀ ਲੱਗੀ ਤਾਂ ਉਹਨੇ ਸਭ ਤੋਂ ਪਹਿਲਾਂ ਤਾਂ ਕਨਸਟੀਟਿਊਸ਼ਨ ਜਿਹੜੀ ਅੱਜ ਕਾਂਗਰਸ ਕਨਸਟੀਟਿਊਸ਼ਨ ਨੂੰ ਬਚਾਉਣ ਦੀ ਗੱਲ ਕਰਦੀ ਹੈ ਸਭ ਤੋਂ ਪਹਿਲਾਂ ਆਮਦਾ ਇੰਦਰਾ ਗਾਂਧੀ ਨੇ ਕੀਤਾ ਪਹਿਲੀ ਵਾਰ ਹਿੰਦੁਸਤਾਨ ਦੇ ਇਤਿਹਾਸ ਵਿੱਚ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਲਾਉਣ ਲੱਗੇ ਤਿੰਨ ਸੀਨੀਅਰ ਮੋਡ ਪਿਉਨੀ ਜੱਜੇਸ ਨੂੰ ਉਹਨਾਂ ਨੇ ਸੁਪਰਸੀਡ ਕਰਕੇ ਚੌਥੇ ਨੰਬਰ ਵਾਲੇ ਜੱਜ ਜਸਟਿਸ ਐਨਰੀ ਨੂੰ ਚੀਫ ਜਸਟਿਸ ਬਣਾਇਆ ਉਸ ਤੋਂ ਬਾਅਦ ਆਜੋ ਐਮਰਜੈਂਸੀ ਦੀ ਗੱਲ ਜਦ ਐਮਰਜੈਂਸੀ ਲੱਗੀ ਤਾਂ ਐਮਰਜੈਂਸੀ ਵਿੱਚ ਸਮੁੱਚੇ ਦੇਸ਼ ਵਿੱਚ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੂੰ ਪੋਲੀਟੀਕਲ ਪਾਰਟੀ ਦੇ ਲੀਡਰਾਂ ਨੂੰ ਗਵਰਨਮੈਂਟ ਨੇ ਅਰੈਸਟ ਕਰਨਾ ਸ਼ੁਰੂ ਕਰਤਾ ਸ਼੍ਰੋਮਣੀ ਅਕਾਲੀ ਦਲ ਤੇ ਸਿੱਖ ਲੀਡਰ ਨੂੰ ਕਿਸੇ ਨੂੰ ਅਰੈਸਟ ਨਾ ਕੀਤਾ ਸ਼੍ਰੋਮਣੀ ਅਕਾਲੀ ਦਲ ਨੂੰ ਇਹਦੇ ਉਲਟ ਇੱਕ ਬੁਰਕੀ ਛੁੱਟੀ ਗਈ ਕਿ ਤੁਸੀਂ ਪੰਜਾਬ 'ਚ ਰਾਜ ਕਰੋ ਦਿੱਲੀ 'ਚ ਸਾਨੂੰ ਕਰਦੇ ਹੋ ਤੁਸੀਂ ਚੁੱਪ ਕਰਕੇ ਬੈਠੋ ਪਰ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਸੰਤ ਹਰਚੰਦ ਸਿੰਘ ਲੋਂਗੋਵਾਲ ਨੂੰ ਮੋਰਚਾ ਡਿਕਟੇਟਰ ਬਣਾ ਕੇ ਪਹਿਲੀ ਜਥਾ 7 ਜੁਲਾਈ 1975 ਨੂੰ ਗ੍ਰਿਫਤਾਰੀ ਲਈ ਐਮਰਜੈਂਸੀ ਦੇ ਉਲਟਵਾ ਚੱਕ ਕੇ ਭੇਜਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਚ ਜਿਹਦੇ ਵਿੱਚ ਜਥੇ ਦਾ ਟੋੜਾ ਤੋੜ ਸਾਹਿਬ ਤਲਵੰਡੀ ਸਾਹਿਬ ਸਾਰੇ ਸੀਨੀਅਰ ਲੀਡਰ ਸ਼ਾਮਿਲ ਸਨ ਹੁਣ ਗੱਲ ਆ ਗਈ ਕਿ ਕਨਸਟੀਟਿਊਸ਼ਨ ਨੂੰ ਮਾਰਨ ਵਾਲੇ ਕੌਣ ਨੇ ਤੇ ਕਨਸਟੀਟਿਊਸ਼ਨ ਨੂੰ ਬਚਾਉਣ ਵਾਲੇ ਕੌਣ ਹੈ ਜਿਨ੍ਹਾਂ ਨੇ ਕਨਸਟੀਟਿਊਸ਼ਨ ਨੂੰ ਬਚਾਉਣ ਕੇ ਬਚਾਉਣ ਲਈ ਇਹ ਪਹਿਲੀ ਮਾਰਚ 1977 ਨੂੰ ਐਮਰਜੈਂਸੀ ਹਟਾਈ ਉਸ ਦਿਨ ਤੱਕ ਨਿਰੰਤਰ ਮੋਰਚਾ ਸ਼੍ਰੋਮਣੀ ਅਕਾਲੀ ਦਲ ਦਾ ਡੇਲੀ ਬੇਸਿਸ ਤੇ ਚੱਲਦਾ ਰਿਹਾ ਦੂਸਰੀਆਂ ਪਾਰਟੀਆਂ ਦੇ ਲੀਡਰ ਅੰਦਰ ਰਹੇ ਅਡਵਾਨੀ ਜੀ ਰਹੇ ਬਾਜਪਈ ਸਾਹਿਬ ਰਹੇ ਜਾਰਜ ਫਰਨਾਂਡੇਸ ਵਰਗੇ ਰਹੇ ਸੋਸ਼ਲਿਸਟ ਰਹੇ ਹੋਰ ਦੂਸਰੇ ਰਹੇ ਕਈ ਪਾਰਟੀਆਂ ਦੇ ਲੀਡਰ ਪਰੋਲ ਤੇ ਵੀ ਆਏ ਕਈ ਆਪਣੀਆਂ ਗਲਤੀ ਮੰਨ ਕੇ ਵਾਪਸ ਵੀ ਆਏ ਪਰ ਸ਼ਰੋਮਣੀ ਅਕਾਲੀ ਦਲ ਵਾਅਦ ਇੱਕ ਇਸ ਤਰ੍ਹਾਂ ਦੀ ਜਮਾਤ ਸੀ ਜੀ ਨੇ ਕਿਹਾ ਕਿ ਇਹ ਮਨੁੱਖੀ ਹੱਤਾਂ ਦੇ ਅਧਿਕਾਰ ਤੇ ਛਾਪ ਹੈ ਪ੍ਰੈਸ ਦੀ ਆਜ਼ਾਦੀ ਤੇ ਛਾਪ ਹੈ ਬੋਲਣ ਦੇ ਅਧਿਕਾਰ ਤੇ ਛਾਪ ਹੈ ਅਸੀਂ ਇਹ ਪਰਵਾਹ ਨਹੀਂ ਕਰਾਂਗੇ ਪਰ ਅੱਜ ਅਫਸੋਸ ਹੈ ਕੰਗਰਾਜੀ ਆਪਣੀ ਫਿਲਮ 'ਚ ਐਮਰਜੈਂਸੀ ਦੀ ਕਹਾਣੀ ਹੋਈ ਅਧੂਰੀ ਹੈ ਜਿੰਨਾ ਚਿਰ ਐਮਰਜੈਂਸੀ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਦਿੱਤੀਆਂ 19 ਮਹੀਨੇ ਲਗਾਤਾਰ ਗ੍ਰਿਫਤਾਰੀਆਂ ਨੂੰ ਜੇ ਉਹਦਾ ਪਾਠ ਨਾ ਬਣਾਇਆ ਜਾਵੇ ਪਰ ਅਫਸੋਸ ਕੰਗਰਸ ਜੀ ਕੀ ਕਰਦੇ ਪਏ ਨੇ ਉਹ ਕਹਿ ਰਹੇ ਨੇ ਕਿ ਖਾਲਿਸਤਾਨ ਮੰਗਦੇ ਸੀ ਸੰਤਰ ਚੰਦ ਸਿੰਘ ਗੱਲ ਐਮਰਜੈਂਸੀ ਦੀ ਚੱਲ ਰਹੀ ਹੈ ਉਹ ਖਾਲਿਸਤਾਨ ਬਣਾ ਰਹੀ ਹੈ ਕਿਉਂ ਸਿੱਖਾਂ ਨੂੰ ਐਂਟੀ ਨੈਸ਼ਨਲ ਪੇਟ ਕਰ ਲਈ ਇਹਨਾਂ ਦੀਆਂ ਦਿੱਤੀਆਂ ਕੁਰਬਾਨੀਆਂ ਇਹਨਾਂ ਵੱਲੋਂ ਦਿੱਤੀਆਂ ਜਿਹੜੀਆਂ ਦੇਸ਼ ਨੂੰ ਦੀ ਆਜ਼ਾਦੀ ਨੂੰ ਬਚਾਉਣ ਲਈ ਦੇਸ਼ ਨੂੰ ਹਜ਼ਾਰ ਕਰਾਉਣ ਲਈ ਕੁਰਬਾਨੀਆਂ ਉਹਨਾਂ ਨੂੰ ਰੋਲ ਕੇ ਇਹਨਾਂ ਨੂੰ ਖਾਲਸਤਾਨੀ ਦੱਸਦੇ ਮੈਂ ਰਾਤ ਵੀ ਕਿਹਾ ਮੈਂ ਅੱਜ ਵੀ ਕਹਿਣਾ ਸੰਤ ਜਰਨੈਲ ਸਿੰਘ ਪਿੰਡਰਾਵਾਲਿਆ ਨੇ ਕਦੇ ਵੀ ਖਾਲਸਤਾਨੀ ਸੀ ਮੰਗਿਆ ਸ਼੍ਰੋਮਣੀ ਅਕਾਲੀ ਦਲ ਵਾਂਗੂ ਉਹ ਵੀ ਉਹਨਾਂ ਦੀ ਵੀ ਮੰਗ ਸੂਬਿਆਂ ਦੇ ਵੱਧ ਅਧਿਕਾਰ ਸੀ ਆਨੰਦਪੁਰ ਦਾ ਮਤਾ ਸੀ ਪਰ ਹਾਂ ਉਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਸੀ ਕਿ ਜੇ ਕੋਈ ਸਾਡੀ ਝੋਲੀ ਪਾਉ ਅਸੀਂ ਨਾ ਨਹੀਂ ਕਹਿੰਦੇ ਪਰ ਕੰਗਨਰ ਰਣੋਜੀ ਨੇ ਜਿਹੜੀ ਉਹਨਾਂ ਦੀ ਟ੍ਰੇਲਰ ਆਇਆ 2 ਮਿੰਟ ਤੇ तकरीबन 48 ਸਕਿੰਡ ਦਾ ਉਹ ਟ੍ਰੇਲਰ ਹੈ 2 ਮਿੰਟ ਤੇ 30 ਸਕਿੰਡ ਬਾਅਦ ਉਹ ਟ੍ਰੇਲਰ ਵਿੱਚ ਜਿਹੜੀ ਫੋਟੋ ਦਿਖਾਉਂਦੇ ਆ ਸੰਜਰਨੈਲ ਸਿੰਘ ਉਹਨਾਂ ਦੀ ਇੱਕ ਝੂਠੀ ਕਹਾਣੀ ਇੱਕ ਫਿਕਸ਼ਨ ਬਣਾ ਕੇ ਕਿਸੇ ਕਾਂਗਰਸੀ ਨਾਲ ਗੱਲ ਹੁੰਦੀ ਇੱਕ ਕਾਂਗਰਸੀ ਕਹਿੰਦਾ ਸੰਤ ਪੁੱਛਦਾ ਉਹਨੂੰ ਕਿ ਤੁਸੀਂ ਚਾਹੁੰਦੇ ਹੋ ਕਹਿੰਦੇ ਅਸੀਂ ਚਾਹੁੰਦੇ ਹਾਂ ਵੋਟਾਂ ਤੇ ਫਿਰ ਕਾਂਗਰਸੀ ਸੰਤਾ ਨੂੰ ਪੁੱਛਦਾ ਤੁਸੀਂ ਕੀ ਚਾਹੁੰਦੇ ਹੋ ਕਹਿੰਦੇ ਖਾਲਿਸਤਾਨ ਉਦੋਂ ਬਾਅਦ ਉਹ ਟਰੇਲਰ ਵਿੱਚ ਧੜਧੜ ਧਗੜ ਧਗੜ ਕਰਕੇ 25 ਬੰਦਿਆਂ ਦੇ ਹੱਥ ਏਕੇ 47 ਫੜਾ ਕੇ ਬੇਗੁਨਾਹ ਨੂੰ ਮਾਰਦੇ ਦਿਖਾਇਆ ਮੈਂ ਇਹ ਕਹਿੰਦਾ ਕਿ ਇਹ ਪਿਕਚਰ ਇੱਕ ਘਿਣੀ ਮਿਤੀ ਸਾਜ਼ਿਸ਼ ਦਾ ਹਿੱਸਾ ਹੈ ਜਿਹੜੀ ਸਾਜ਼ਿਸ਼ ਪੰਜਾਬ ਨੂੰ ਬਦਨਾਮ ਕਰਨ ਲਈ ਸਿੱਖਾਂ ਨੂੰ ਬਦਨਾਮ ਕਰਨ ਲਈ ਸਿੱਖਾਂ ਨੂੰ ਪਹਿਲਾ ਨੰਬਰ ਸ਼ਹਿਰੀ ਦਾ ਮਾਣ ਨਾ ਦੇਣ ਵਾਲੀ ਸੋਚ ਦਾ ਇਹ ਤਰੀਕਾ ਹੈ ਕੋਈ ਵੀ ਐਮਰਜੈਂਸੀ ਦੀ ਫਿਲਮ ਜੇੜੀ ਇਤਿਹਾਸ ਨੂੰ ਪਨ ਕੇ ਬਣੂਗੀ ਉਹਨੂੰ ਸ਼੍ਰੋਮਣੀ ਅਕਾਲੀ ਦਰ ਕਦੇ ਪਰਵਾਹ ਨਹੀਂ ਕਰੂਗਾ ਜੇ ਕੋਈ ਵੀ ਮੋਰਚਾ ਪੀਸਫੁੱਲ ਰਿਹਾ ਹੈ ਸਾਰੇ 19 ਮਹੀਨੇ ਦੇ ਦੌਰਾਨ ਇੱਕ ਦਿਨ ਵੀ ਕਿਸੇ ਐਮਰਜੈਂਸੀ ਦੇ ਖਿਲਾਫ ਲੱਗੇ ਮੋਰਚੇ ਵਿੱਚ ਕੋਈ ਵਾਇਲੈਂਸ ਨਹੀਂ ਹੋਈ ਤੇ ਉਹ ਗੋਲੀਆਂ ਚੱਲੀਆਂ ਦਿਖਾਉਂਦੇ ਨੇ ਪਰ ਦੂਸਰੀ ਗੱਲ ਮੈਂ ਇਹਨਾਂ ਨੂੰ ਪੁੱਛਦਾ ਹੈ ਕਿ ਜਿਹੜੇ ਮੋਰਚੇ ਵਿੱਚ ਸੰਤ ਕਰਤਾਰ ਸਿੰਘ ਉਹਨਾਂ ਨੇ ਨਾਲ ਗ੍ਰਿਫਤਾਰੀਆਂ ਦਿੱਤੀਆਂ ਕਾਲੀਦਾਲ ਨਾਲ ਉਹਨਾਂ ਦਾ ਤਾਂ ਜ਼ਿਕਰ ਕੋਈ ਨਹੀਂ ਸੰਤ ਜਰਨੈਲ ਸਿੰਘ ਉਹਨੀ ਨੇ ਸੇਵਾ ਸੰਭਾਲੀ ਹੈ ਸਨ 77 ਜਾ ਕੇ ਸਤੰਬਰ 'ਚ ਅਗਸਤ 'ਚ ਸੰਤ ਕਰਤਾਰ ਸਿੰਘ ਉਹਨੀ ਚੋਲਾ ਛੱਡ ਗਏ ਨੇ 21 ਅਗਸਤ ਨੂੰ ਉਹਨਾਂ ਦਾ ਸੰਸਕਾਰ ਹੋਇਆ ਸਤੰਬਰ 77 'ਚ ਉਹਨਾਂ ਨੇ ਸੇਵਾ ਸੰਭਾਲੀ ਹੈ ਜੇ ਪਹਿਲੀ ਵਾਰ ਸੰਤ ਜਰਨੈਲ ਸਿੰਘ ਉਹਨੀ ਪਬਲਿਕ ਡੋਮੇਨ 'ਚ ਆਏ ਜਾ ਲੋਕਾ ਝੋਟਾ ਦਾ ਨਾਂ ਚੱਲਿਆ ਤਾਂ ਉਹ ਅੰਮ੍ਰਿਤਸਰ ਨਿਰੰਕਾਰੀ ਕਲੈਸ਼ ਵੇਲੇ ਚੱਲਿਆ ਸੀ ਵਿਸਾਖੀ ਓਤਰ ਤੇ ਤੇ ਇਹ ਬੀਬੀ ਕੰਗਨਾ ਰੌਣਤ ਕਹੀ ਜਾਂਦੀ ਹੈ ਜੀ ਐਮਰਜੈਂਸੀ ਮੈਂ ਉਹਨਾਂ ਦੀ ਕੀ ਬਾਤ ਹੋਈ ਹੈ ਐਮਰਜੈਂਸੀ ਵੇਲੇ ਤਾਂ ਉਹ ਇੱਕ ਟਕਸਾਲ ਦੇ ਸਧਾਰਨ ਸੇਵਾਦਾਰਾਂ ਨੂੰ ਉੱਥੇ ਸੇਵਾ ਕਰ ਰਹੇ ਸੀਗੇ ਦੂਸਰੀ ਗੱਲ ਕੀ ਕੰਗਨਾ ਰੌਣਤ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਸਾਰਾ ਦੇਸ਼ ਜਬਰ ਸਹਿਣ ਲੱਗ ਪਿਆ ਤੇ ਸ਼ਬਰ ਦੇ ਉਲਟ ਜੇ ਆਵਾਜ਼ ਚੁੱਕੀ ਤਾਂ ਅਕਾਲੀ ਦਲ ਨੇ ਚੁੱਕੀ ਨਹੀਂ ਜੇ ਕਰਕੇ ਹੁਣ ਅੱਜ ਅਫਸੋਸ ਇਹ ਹੈ ਕਿ ਇਨਸਾਫ ਦੇਣ ਦੀ ਥਾਂ ਢੰਗ ਘਟੇ ਜਾਂਦੇ ਆ ਕੱਲ ਬੰਬੇ ਹਾਈ ਕੋਰਟ ਨੇ ਇੱਕ ਫੈਸਲਾ ਦਿੱਤਾ ਹੈ ਕਿ ਸੈਂਸਰ ਬੋਰਡ ਨੂੰ 25 ਤਰੀਕ ਤੱਕ ਫੈਸਲਾ ਕਰਨਾ ਪਊਗਾ ਕਿ ਫਿਲਮ ਚੱਲਣ ਦੇਣੀ ਹੈ ਕਿ ਨਹੀਂ ਚੱਲਣ ਦੇਣੀ ਸੈਂਸਰ ਬੋਰਡ ਦੀ ਜ਼ਿੰਮੇਵਾਰੀ ਨਹੀਂ ਕਿ ਇਹ ਫਿਲਮ ਚੱਲਣਾ ਲਾਅ ਐਂਡ ਆਰਡਰ ਪੈਦਾ ਹੁੰਦੀ ਹੈ ਸਿਚੁਏਸ਼ਨ ਕਿ ਨਹੀਂ ਇਹ ਸਰਕਾਰਾਂ ਦਾ ਕੰਮ ਹੈ ਅਸੀਂ ਇਸ ਚੀਜ਼ ਤੇ ਵੀ ਵੱਖ ਵਿਊ ਰੱਖਦੇ ਹਾਂ ਜੀ ਭਾਈ ਬਲਵੰਤ ਸਿੰਘ ਰਾਜਵਾਨੇ ਦੀ ਫਾਂਸੀ ਨੂੰ ਉਮਰਕੈਦ ਤਬਦੀਲ ਕਰਨ ਲਈ ਸੁਪਰੀਮ ਕੋਰਟ ਦੇ ਕੇਸ ਜਾਂਦਾ ਹੈ ਸੁਪਰੀਮ ਕੋਰਟ ਬੰਬੇ ਹਾਈ ਕੋਰਟ ਦੇ ਉਲਟ ਫੈਸਲਾ ਦਿੰਦੀ ਹੈ ਸਭ ਤੋਂ ਉੱਚਤਮ ਅਦਾਲਤਾਂ ਸੁਪਰੀਮ ਕੋਰਟ ਦੇ ਹਿੰਦੁਸਤਾਨ ਦੀ ਸਰਕਾਰ ਨੂੰ ਇਹ ਗੱਲ ਕਹਿੰਦੀ ਹੈ ਕਿ ਜਦ ਤੁਸੀਂ ਮਾਹੌਲ ਸਮਝੋ ਸੁਖਾਵਾਂ ਕਿਉਂਕਿ ਗਵਰਨਮੈਂਟ ਆਫ ਇੰਡੀਆ ਨੇ ਉੱਥੇ ਬਹਾਨਾ ਹੀ ਲੈ ਲਿਆ ਨਾ ਕਿ ਜੇ ਰਾਜਵਾਨਾ ਸਾਹਿਬ ਨੂੰ ਛੱਡਾਂਗੇ ਤਾਂ ਪੰਜਾਬ 'ਚ ਅੱਗ ਲੱਗ ਜੂਗੀ ਉਹਨਾਂ ਨੇ ਕਿਹਾ ਜਦ ਤੁਸੀਂ ਮਾਹੌਲ ਸਿਖਾਵਾਂ ਸਮਝੋ ਉਸ ਵੇਲੇ ਤੁਸੀਂ ਇਹਨਾਂ ਦੀ ਇਹ ਪਟੀਸ਼ਨ ਵਿਚਾਰ ਲੈਣਾ ਤੇ ਬੰਬੇ ਹਾਈ ਕੋਰਟ ਕਹਿੰਦਾ ਕਿ ਤੁਸੀਂ ਲੌਂਡ ਆਰਡਰ ਨਹੀਂ ਦੇਖਣਾ ਪੰਜਾਬ ਹਰਿਆਣਾ ਹਾਈ ਕੋਰਟ ਚ ਮੈਟਰ ਉੱਠਿਆ ਇੱਥੇ ਅਸਿਸਟੈਂਟ ਸੋਲੀਸਟਰ ਜਨਰਲ ਨੇ ਵੀ ਤੇ ਐਡਵੋਕੇਟ ਜਨਰਲ ਪੰਜਾਬ ਨੇ ਵੀ ਅਦਾਲਤ ਨੂੰ ਵਿਸ਼ਵਾਸ ਦਿਵਾਇਆ ਕਿ ਕੋਈ ਇਸ ਤਰ੍ਹਾਂ ਦੀ ਇੱਥੇ ਭੂਮਿਕਾ ਨਹੀਂ ਆਉਣ ਦੇ ਜਿਹੜਾ ਕਿਸੇ ਕਮਿਊਨਿਟੀ ਨੂੰ ਝੋਟ ਪਚਾਵੇ ਲੈ ਦੇ ਕੇ ਇੱਕ ਪੋਲਿਟੀਕਲ ਡਰਾਮਾ ਖੇਡਿਆ ਜਾ ਰਿਹਾ ਤੇ ਇਹ ਜੇ ਕਹੋ ਕਿ ਇਹ ਹੈ ਦੇਖੋ ਸ਼੍ਰੋਮਣੀ ਕਮੇਟੀ ਨੇ ਸਭ ਤੋਂ ਪਹਿਲੀ ਚਿੱਠੀ ਲਿਖੀ ਹੈ 23 ਅਗਸਤ ਨੂੰ ਕਿ ਤੁਸੀਂ ਜਿਹੜੀ 6 9 ਨੂੰ ਸਤੰਬਰ ਨੂੰ ਰਿਲੀਜ਼ ਕਰਨ ਜਾ ਰਹੇ ਹੋ ਸਾਨੂੰ ਸਖਤ ਇਤਰਾਜ਼ ਆ ਆ ਦੋ ਚੀਜ਼ਾਂ ਤਾਂ ਅਸੀਂ ਟ੍ਰੇਲਰ 'ਚ ਦੇਖ ਲਈਆਂ ਬਾਕੀ ਸਾਨੂੰ ਸਾਰੀ ਫਿਲਮ ਦਿਖਾਈ ਚੱਲੇ ਜਿਹੜੇ ਸੀਨ ਸਿੱਖਾਂ ਦੇ ਵਿਰੁੱਧ ਝੂਠੀਆਂ ਗੱਲਾਂ ਨੂੰ ਦਰਸਾਉਂਦੇ ਨੇ ਉਹਨਾਂ ਨੂੰ ਅਸੀਂ ਆਊਟ ਰਾਈਟਲੀ ਰਿਜੈਕਟ ਕਰਦੇ ਹਾਂ ਕੋਸ਼ਿਸ਼ ਸਿੰਘ ਸੁਭਾਮਾਨ ਨੇ ਵੀ ਚਿੱਠੀਆਂ ਲਿਖੀਆਂ ਬੰਬੇ ਦੇ ਵੀ ਗਈ ਇੱਥੋਂ ਵੀ ਗਈ ਹੋਰ ਵੀ ਗਈ ਚਲੋ ਔਰ ਵਨ ਰੀਜ਼ਨ ਔਰ ਦੀ ਅਦਰ ਸੈਂਸਰ ਬੋਰਡ ਨੇ ਰੋਕ ਲਿਆ ਹੁਣ ਕੱਲ ਪਰਸੋ ਦਾ ਬੰਬੇ ਹਾਈ ਕੋਰਟ ਦੇ ਫੈਸਲੇ ਦਾ ਪ੍ਰਚਾਰੇ ਚੱਲ ਰਿਹਾ ਹੈ ਕਿ ਜੀ ਉਹਦੇ ਕੋਲ ਤਾਂ ਜੋ ਕੁਛ ਸੀ ਕੰਗਨਾਰ ਨੌਤ ਨੇ 200 ਕਰੋੜ ਆਪਣਾ ਲਾ ਕੇ ਤੇ ਫਿਲਮ ਚਲਾਈਏ ਖਰਚ ਤਾਂ ਇਹ ਚੱਲਣੀ ਚਾਹੀਦੀ ਕਿ ਉਹਨੂੰ ਅਧਿਕਾਰ ਹੈ 200 ਕਰੋੜ ਲਾ ਕੇ ਹਿੰਦੁਸਤਾਨ ਨੂੰ ਦੀ ਅਮਨ ਤੇ ਸ਼ਾਂਤੀ ਨੂੰ ਅੱਗੇ ਲਾ ਦੇਵੇ ਤੱਥਾਂ ਦੇ ਆਧਾਰ ਤੋਂ ਹੋਵੇ ਹਿਸਟਰੀ ਦੀ ਡਿਸਟੋਰਸ਼ਨ ਨਾ ਹੋਵੇ ਕਿਉਂਕਿ ਲੋਕ ਹੈ ਜਿਹੜੀ ਨਵੀਂ ਜਨਰੇਸ਼ਨ ਹੈ ਜਿਨ੍ਹਾਂ ਨੇ ਨਾ ਐਮਰਜੈਂਸੀ ਦੇਖੀ ਨਾ ਸੁਣੀ ਉਹ ਤਾਂ ਜਿਹੜੀ ਇਹ ਫਿਲਮ ਦੀਆਂ ਗੱਲਾਂ ਦੇਖਣਗੇ ਉਹ ਸੱਚ ਮੰਨ ਜਾਣਗੇ ਕੀ ਗੱਲ ਹੈ ਤੇ ਜੀ ਸੰਜਰਨੈਲ ਸਿੰਘ ਨੇ ਐਮਰਜੈਂਸੀ 'ਚ ਖਾਲਿਸਤਾਨ ਮੰਗਿਆ ਸੰਜਰਨੈਲ ਸਿੰਘ ਉਹ ਤੋਂ ਪਹਿਰੇ ਹੈ ਵੀ ਨਹੀਂ ਸੀ ਉਹ ਇਹ ਵੀ ਸਮਝਣਗੇ ਕਿ ਉਹ ਦੋ ਸਿੱਕੇ ਨੇ ਬੰਦੂਕਾਂ ਨਾਲ ਬੰਦੇ ਮਾਰਤੇ ਐਮਰਜੈਂਸੀ ਦੌਰਾਨ ਇਹ ਕੁਝ ਨਹੀਂ ਹੋਇਆ ਸੋ ਸਾਡੀ ਅੱਜ ਤੁਹਾਡੇ ਨੂੰ ਤੁਹਾਨੂੰ ਤਕਲੀਫ ਦੇ ਦੀ ਕੋਈ ਮਕਸਦ ਹੈ ਕਿ ਅਸੀਂ ਸੂਬਾ ਸਰਕਾਰ ਨੂੰ ਵੀ ਤੇ ਸੈਂਟਰ ਦੀ ਸਰਕਾਰ ਨੂੰ ਵੀ ਇਹ ਹੋਰ ਜ਼ੋਰ ਵਾਰਨਿੰਗ ਦਿੰਨੇ ਆ ਕਿ ਅੱਗ ਨਾਲ ਨਾ ਖੇਡੋ ਭਾਵਨਾਵਾਂ ਨਾਲ ਕਈ ਵਾਰ ਇਹ ਲੱਗਦਾ ਹੁੰਦਾ ਕਿ ਮਿੰਟਾਂ ਸਕਿੰਟਾਂ ਲਈ ਦਬਾ ਲਿਆ ਇਹਨਾਂ ਦੇ ਰੀਪੈਅਰ ਕ੍ਰੈਕਸ਼ਨਸ ਲੰਬੇ ਹੁੰਦੇ ਤੁਸੀਂ ਕਿਸੇ ਵੀ ਕਮਿਊਨਿਟੀ ਦੀਆਂ ਧਾਰਮਿਕ ਭਾਵਨਾਵਾਂਾਂ ਤੇ ਸੱਟ ਮਾਰੀ ਚੱਲੋ ਮਾਰੀ ਚੱਲੋ ਇੱਕ ਦਿਨ ਇਹ ਜਹਾ ਆ ਜਾਂਦਾ ਜਿੱਥੇ ਸਬਰ ਦਾ ਪਿਆਲਾ ਮੁੱਕ ਜਾਂਦਾ ਏਸ ਫਿਲਮ ਦਾ ਜਿਹੜਾ ਸੋਲੀਟਰੀ ਸੋਲੀਟਰੀ ਏਮ ਲੱਗਦਾ ਮੈਨੂੰ ਇਹਦੇ ਟ੍ਰੇਲਰ ਤੋਂ ਉਹ ਇਹ ਲੱਗਦਾ ਕਿ ਸਿੱਖਾਂ ਦੇ ਗੱਲਾਂ ਮੂੰਹ ਵਿੱਚ ਦੋ ਗੱਲਾਂ ਪਾਉਣੀਆਂ ਇੱਕ ਖਾਲਿਸਤਾਨ ਦੀ ਮੰਗ ਤੇ ਇੱਕ ਹੱਥ 'ਚ ਬੰਦੂਕ ਫੜਾਉਣੀ ਸਿੱਖ ਬੰਦੂਕ ਫੜਦਾ ਹੈ ਜ਼ੁਲਮ ਦੇ ਵਿਰੁੱਧ ਸਿੱਖ ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ ਜਦ ਜ਼ਬਰ ਤੇ ਜ਼ੁਲਮ ਹੁੰਦਾ ਪਰ ਨਾਤਾ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਤੱਕ ਕਦੇ ਖਾਲਸਾਣ ਦੀ ਗੱਲ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਹਮੇਸ਼ਾ ਮੰਗ ਰਹੀ ਤੇ ਉਹ ਅੱਜ ਵੀ ਮੰਗ ਹੈ ਆਨੰਦਪੁਰ ਸਾਹਿਬ ਦਾ ਮਤਾ ਸੂਬਿਆਂ ਨੂੰ ਵੰਡਤਕਾਰ ਤੇ ਕੱਲ ਵੀ ਇਹਦੀ ਮੰਗ ਹੈ ਜਿਹੜਾ ਫੈਡਰਲ ਸਟਰਕਚਰ ਦੀ ਗੱਲ ਆ ਉਹਦੀ ਗੱਲ ਹੈ ਤੇ ਮੈਂ ਇਹ ਕੰਗਨਾ ਰਣੌਤ ਨੂੰ ਵੀ ਇਹ ਸਲਾਹ ਦਿੰਦਾ ਕਿ ਬੀਬਾ ਚੱਕਣ ਵਾਲੇ ਬਹੁਤ ਹੁੰਦੇ ਨੇ ਪੜ੍ਹਦੇ ਵਿੱਚ ਫੇਰ ਕਿਸੇ ਨੇ ਪਾਣੀ ਨਹੀਂ ਪਾਉਣ ਆਉਣਾ ਤੇਲ ਪਾਉਣ ਵਾਲੇ ਆਉਣਗੇ ਹਿਸਟਰੀ ਪੜ੍ਹ ਐਮਰਜੈਂਸੀ ਦੀ ਬੈਕਗਰਾਉਂਡ ਦੇਖ ਐਮਰਜੈਂਸੀ ਨੂੰ ਹਟਾਉਣ ਵਿੱਚ ਉਹ ਲੋਕਾਂ ਦੀ ਕੰਟਰੀਬਿਊਸ਼ਨ ਦੇਖ ਜੇ ਫਿਲਮ ਦਾ ਨਾਮ ਐਮਰਜੈਂਸੀ ਰੱਖਣਾ ਤਾਂ ਐਮਰਜੈਂਸੀ ਕਿਹੜੇ ਹਾਲਤਾਂ 'ਚ ਲੱਗੀ ਤੇ ਐਮਰਜੈਂਸੀ ਦੇ ਵਿਰੁੱਧ ਕੀ ਨੇ ਸੰਘਰਸ਼ ਕੀਤਾ ਤੇ ਕਿਸ ਸੰਘਰਸ਼ ਦੇ ਨਤੀਜੇ ਨਾਲ ਇਹ ਖਤਮ ਹੋਈ ਉਹ ਸਾਰੀਆਂ ਚੀਜ਼ਾਂ ਤੈਨੂੰ ਸਾਹਮਣੇ ਕਰਨੀਆਂ ਪੈਣਗੀਆਂ ਜੇ ડાਲੀਏ ਸੀ ਸੈਂਸਰ ਬੋਰਡ ਨੂੰ ਕਹਿੰਦੇ ਆ ਤੇ ਸੈਂਸਰ ਬੋਰਡ ਵਾਲਿਓ ਤੁਹਾਨੂੰ ਵੀ ਬੇਨਤੀ ਕਰਦੇ ਆ ਉਹਨਾਂ ਨੂੰ ਇੱਕ ਸੈਪਰੇਟ ਚਿੱਠੀ ਵੀ ਲਿਖਣ ਲੱਗੇ ਆ ਅਕਾਲੀ ਦਲ ਵੱਲੋਂ ਕਿ ਪੂਰਨ ਤੌਰ ਤੇ ਫਿਲਮ ਦੇਖ ਕੇ ਕੀ ਕੋਈ ਵੀ ਪਾਰਟ ਫਿਲਮ ਵਿੱਚ ਸਿੱਖਾਂ ਨੂੰ ਟੈਰਰਿਸਟ ਦਿਖਾਉਣ ਦੀ ਗੱਲ ਕੀਤੀ ਜਾਂ ਸਿੱਖਾਂ ਨੂੰ ਵੱਖਵਾਦੀ ਦਿਖਾਉਣ ਦੀ ਗੱਲ ਕੀਤੀ ਸ਼ਰੋਮਣੀ ਅਕਾਲੀ ਦਲ ਤੇ ਸ਼ਰੋਮਣੀ ਕਮੇਟੀ ਰੜ ਕੇ ਉਸ ਚੀਜ਼ ਦਾ ਮੁਕਾਬਲਾ ਕਰੇਗੀ ਤੇ ਕਿਸੇ ਵੀ ਕੀਮਤ ਤੇ ਅਸੀਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਪਰਵਾਹ ਨਹੀਂ ਕਰਾਂ। ਸੋ ਆਖਰ 'ਚ ਮੇਰੀ ਫੇਰ ਤੁਹਾਡੇ ذریعے rahi। ਕੰਗਨਾਰ ਰੌਤ ਨੂੰ ਵੀ ਇਹ ਐਡਵਾਈਸ ਹੈ। ਕਿ ਵੀਬਾ ਜਿਹੜੀ ਤੂੰ ਫਿਲਮ ਬਣਾਈ ਆਓ ਐਮਰਜੈਂਸੀ ਦਾ ਨਾਮ ਲਿਖ ਕੇ ਸਿੱਖਾਂ ਦੀ ਨਸਲ ਕੁਸ਼ੀ ਕਰਨ ਦੀ ਉਹਨਾਂ ਨੂੰ ਨੀਵਾ ਦਿਖਾਉਣ ਦੀ ਉਹਨਾਂ ਨੂੰ ਸੈਕੰਡ ਕਲਾਸ ਸਿਟੀਜ਼ਨ ਦਿਖਾਉਣ ਦੀ ਗੱਲ ਕੀਤੀ ਹੈ। ਉਹ ਤੇਰੀ ਸੋਚ ਹੋ ਸਕਦੀ ਹੈ ਜਾਂ ਤੇਰੇ ਆਕਾ ਦੀ ਸੋਚ ਹੋ ਸਕਦੀ ਹੈ। ਅਸਲੀਅਤ ਇਹਦੇ ਉਲਟ ਹੈ। ਹਿਸਟਰੀ ਪੜ੍ਹ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ 2600 ਚੋਂ 2156 ਕੈਦੀ ਪੰਜਾਬ ਦੇ ਸੀ 127 ਫਾਂਸੀ ਚੜਨ ਵਾਲਿਆਂ ਚੋਂ 96 ਪੰਜਾਬ ਦੇ ਸੀ ਤੇ ਸਿੱਖ ਸੀ। ਤੋਂ ਅੱਜ ਉਹਨਾਂ ਲੋਕਾਂ ਨੂੰ ਵੱਖਵਾਦੀ ਖਾਲਿਸਤਾਨੀ ਯਾਤਵਾਦੀ ਕਹਿ ਕੇ ਆਪਣੀਆਂ ਫਿਲਮਾਂ ਬਣਾਉਣਗੇ ਇਹ ਫਿਲਮਾਂ ਕਦੇ ਪ੍ਰਵਾਨ ਨਹੀਂ ਹੋਣਗੀਆਂ। ਸੋ ਸਾਡੀ ਉਮੀਦ ਹੈ ਕਿ ਸੈਂਸਰ ਬੋਰਡ ਤੇ ਮਿਨਿਸਟਰੀ ਆਫ ਇਨਫੋਰਮੇਸ਼ਨ ਐਂਡ ਬ੍ਰਾਡਕਾਸਟਿੰਗ ਤੁਰੰਤ ਕਾਰਵਾਈ ਕਰਕੇ ਕਿਸੇ ਵੀ ਹਾਲਤ ਵਿੱਚ ਸਾਰੀ ਪਿਕਚਰ ਸਿੱਖ ਲੀਡਰਸ਼ਿਪ ਨੂੰ ਕੌਨਫੀਡੈਂਸ ਲੈ ਬਿਨਾ ਕੀ ਇਹਦੇ ਵਿੱਚ ਐਂਟੀ ਸਿੱਖ ਸੈਂਟੀਮੈਂਟ ਨੂੰ ਹਾਰਟ ਕਰਨ ਵਾਲੀ ਗੱਲ ਨਹੀਂ ਤਾਂ ਰਿਲੀਜ਼ ਕਰਨ ਦੀ ਪਰਮਿਸ਼ਨ ਦੇ ਗਈ ਜੇ ਇਹਨਾਂ ਨੇ ਰੇਲੀ ਮਿਲੀ ਭੁਗਤ ਕਰਕੇ ਜਿਵੇਂ ਖਿਚੜੀ ਜੀ ਖੇਡਦੇ ਆ ਕਦੇ ਕਿਸੇ ਹਾਈ ਕੋਰਟs ਕਦੇ ਜਦ ਵੱਖ-ਵੱਖ ਹਾਈ ਕੋਰਟਾਂ 'ਚ ਕੇਸ ਜਾਂਦੇ ਆ ਸੁਪਰੀਮ ਕੋਰਟ ਉਸੇ ਵੇਲੇ ਸਾਰੇ ਹਾਈ ਕੋਰਟਾਂ ਨੂੰ ਕਹਿ ਦਿੰਦੀ ਆ ਕਿ ਕਿਸੇ ਨੇ ਨਹੀਂ ਫੈਸਲਾ ਸੁਣਾਉਣਾ ਅਸੀਂ ਕੇਸ ਬਣਾ ਲਿਆ ਪਰ ਇਹਦੇ ਸੁਪਰੀਮ ਕੋਰਟ ਨੇ ਵੀ ਬੁਲਾਇਆ ਹਰਿਆਣੇ 'ਚ ਵੀ ਪਟੀਸ਼ਨ ਚੱਲੀ ਮਹਾਰਾਸ਼ਟਰ ਜਿਵੇਂ ਚੱਲੀ ਜਦੂਸਰੇ ਕਿੱਸਾ ਚੱਲੀ ਸੀ ਤਾਂ ਉਹਨਾਂ ਨੇ ਕਹਿਤਾ ਸੀ ਕਿ ਕੋਈ ਹਾਈ ਸਟੇਟ ਹਾਈ ਕੋਰਟ ਐਂਟਰਟੇਨਿੰਗ ਕਰੂ ਸੁਪਰੀਮ ਕੋਰਟ ਦੇ ਨੋਟਿਸ ਲਿਆਂਦਾ ਜਾਵੇ ਸੋ ਸਾਡੇ ਲਈ ਕਾਨੂੰਨ ਵੀ ਵੱਖ ਸਾਡੇ ਲਈ ਸੋਚ ਵੀ ਵੱਖ ਸਾਡੇ ਲਈ ਅਪਰੋਚ ਵੀ ਵੱਖ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹਨੂੰ ਸ਼੍ਰੋਮਣੀ ਅਕਾਲੀ ਦਲ ਕਦੇ ਪਰਵਾਹ ਨਹੀਂ ਕਰੂ ਗਰਵਨ ਸਰ ਹਾਂਜੀ ਇਹਦੇ ਵਿੱਚ ਕੋਈ ਸਿਆਸੀ ਵੀ ਪਾਰਟੀਆਂ ਦਾ ਹੱਥ ਹੈ ਹੋਰ ਕੀ ਦਾ ਹੱਥ ਨਹੀਂ ਮੈਂ ਤੁਹਾਨੂੰ ਕਿਹਾ ਨਾ ਲਾਉਂ ਕਿ ਮਤਲਬ ਦਾ ਤਾਂ ਤੁਸੀਂ ਹੁਣ ਜੀਹਾਂ ਦੇ ਘੋਡੇ ਦੇ ਜੜੀ ਫਿਰਦੀ ਆ ਹੋਰ ਕੌਣ ਹੁੰਦਾ ਕੋਈ ਐਕਸ਼ਨ ਲਿਆ ਨਹੀਂ ਨਹੀਂ ਕੋਈ ਨਾਲ ਗੱਲ ਮੈਨੂੰ ਦੱਸੋ ਜੇ ਪਾਰਟੀ ਦੇ ਸੋਚ ਦੇ ਵਿਰੁੱਧ ਹੋ ਰਿਹਾ ਦੋ ਲੀਡਰ ਕਹਿ ਰਹੇ ਆ ਕਿ ਜੋ ਕਹਿ ਰਹੀ ਆ ਪਾਰਟੀ ਦੀ ਸੋਚ ਨਹੀਂ ਗਈ ਤੇ ਪਾਰਟੀ ਕਾਰਵਾਈ ਕਿਉਂ ਨਹੀਂ ਕਰਦੀ ਪਾਰਟੀ ਨੇ ਪਾਰਟੀ ਨੇ ਫਿਲਮ ਨਹੀਂ ਦੇਖੀ ਪਾਰਟੀ ਦੇ ਲੀਡਰਾਂ ਨੂੰ ਇਹ ਨਹੀਂ ਪਤਾ ਕਿ ਸ慕ਚਾ ਅਕਾਲੀ ਦਲ ਜੇਲਾ ਵਿੱਚ ਬੈਠਾ 19 ਮਹੀਨੇ ਐਮਰਜੈਂਸੀ ਵੇਲੇ ਉਹਨਾਂ ਦਾ ਜ਼ਿਕਰ ਤੱਕ ਵੀ ਨਾ ਫਿਲਮ 'ਚ ਹੋਵੇ ਸੰਜਰਨੈਲ ਸਿੰਘ ਨੂੰ ਉੱਥੇ ਕਿ ਹੀਰੋ ਨਹੀਂ ਐਂਟੀ ਨੈਸ਼ਨਲ ਵਿਖਾ ਕੇ ਪੇਸ਼ ਕਰਨਾ ਹੈ ਜਦ ਕੇ 1975 ਤੇ ਕਿਸੇ ਵੀ ਸੀਟ ਤੇ ਸੰਜਰਨੈਲ ਸਿੰਘ ਹੋਣੀ ਨਹੀਂ ਸੀਗੇ ਗੁਰਸੱਭ ਇਸ ਤੋਂ ਪਹਿਲਾਂ ਵੀ ਕੀ ਪੇਚਾ ਆ ਸਕੀਆਂ ਨੇ ਜਿੱਦਾਂ ਮਿਲ ਮੁਸਲਮਾਨਾਂ ਨੂੰ ਡਾਕਟਰ ਕੀਤਾ ਗਿਆ ਤੇ ਹੁਣ ਮਤਲਬ ਉਹ ਚੱਲ ਗਈਆਂ ਉਹਨਾਂ ਦਾ ਮਤਲਬ ਨਹੀਂ ਉਹਨਾਂ ਦੇ ਦੇਖੋ ਅਸੀਂ ਜਿੱਥੇ ਵੀ ਮਿਨੋਰਟੀਜ਼ ਨਾਲ ਧੱਕਾ ਹੁੰਦਾ ਉੱਥੇ ਅਸੀਂ ਨਾਲ ਖੜਦੇ ਆਂ ਪਰ ਜਿਹਦੇ ਸੱਟ ਵੱਜਦੀ ਹੈ ਪਹਿਲ ਤਾਂ ਉਹਨਾਂ ਨੂੰ ਕਰਨੀ ਪਊ ਨਾ ਜੀ ਮੁਸਲਮਾਨ ਲੜਾਈ ਲੜਨ ਅਸੀਂ ਖੜਾਂਗੇ ਨਾਲ ਬਰਾਜ਼ੀ ਹੁਣ ਇੰਨੇ ਵੀ ਹੈ ਨਹੀਂ ਕਿ ਹਰ ਦੀ ਲੜਾਈ ਆਪਣੇ ਗਾਲ ਪਾਈ ਚੱਲੀਏ ਅੱਜ ਦਾ ਜਿੱਡੇ ਸਾਡੇ ਤੇ ਹਮਲੇ ਹੋ ਰਹੇ ਆਰ ਪਾਸੇੋਂ ਅਸੀਂ ਤਾਂ ਆਪਣੇ ਆਪ ਨੂੰ ਅੱਜ ਬਚਾਉਣ ਤੇ ਲੱਗੇ ਹੋਏ ਆ ਕੀ ਮਤਲਬ ਜੀ ਜੇ ਕਿਤੇ ਉਹ ਹਾਈ ਕੋਰਟ ਵੱਲੋਂ ਉਹ ਨੂੰ ਛੱਡੀ ਮਿਲਦੀ ਹੈ ਤੇ ਆਪ ਵਿੱਚ ਮਤਲਬ ਪਿਕਚਰ ਲੱਗਦੀ ਹੈ ਤੁਸੀਂ ਕਿਹਾ ਮਤਲਬ ਦੇਖੋ ਮੈਂ ਤੁਹਾਨੂੰ ਸਾਰ ਗੁਰਦੇਵ ਸਿੰਘ ਜੀ ਇੱਕ ਗੱਲ ਗੱਲ ਦੱਸ ਦਿੰਦਾ ਸਮਾਂ ਲੱਗ ਜਾਂਦਾ ਹੁੰਦਾ ਭਾਵਨਾਵਾਂ ਦੱਪੀਆਂ ਨਹੀਂ ਜਾਂਦੀਆਂ ਹੁੰਦੀਆਂ ਏ ਜੇ ਸੋਚੀ ਹੋਈ ਬੈਠੇ ਆਕਾ ਇਹ ਇਹਨਾਂ ਨੂੰ ਇਸ ਦੇਸ਼ ਦੇ ਵਾਸੀ ਨਹੀਂ ਰਹਿਣ ਦੇਣਾ ਤਾਂ ਉਹਨਾਂ ਦੀ ਮਨਚੀ ਹੈ ਬੰਗੀ ਸਾਨੂੰ ਤਾਂ ਅੱਜ ਤੱਕ ਅਦਾਲਤਾਂ ਤੋਂ ਵੀ ਇਨਸਾਫ ਨਹੀਂ ਮਿਲਿਆ ਸੱਚ ਇਹ ਹੈ ਸਰਦਾਰ ਕੇਰ ਸਿੰਘ ਦੀ ਮਰਸੀ ਪਟੀਸ਼ਨ 7 ਦਿਨਾਂ ਚ ਡਿਸਾਈਡ ਹੋ ਕੇ ਫਾਂਸੀ ਲੱਗ ਗਿਆ ਸੀ ਇੰਦਰਾ ਗਾਂਧੀ ਮਰਡਰ ਕੇਸ 7 ਦਿਨਾਂ ਚ ਮਰਸੀ ਪਟੀਸ਼ਨ ਵੀ ਡਿਸਾਈਡ ਹੋ ਗਈ ਭਾਈ ਬਲਵੰਤ ਸਿੰਘ ਰਾਜਵਾਨੇ ਵਾਲੀ 12 ਸਾਲ ਚ ਡਿਸਾਈਡ ਨਹੀਂ ਹੋਈ ਦੱਸੜਦਾ ਸਹੀ ਨਾ ਕਿ ਇਹ ਕਾਨੂੰਨ ਕੀ ਨੇ ਵੀ ਤੁਸੀਂ ਇਹਦੇ ਬਾਰੇ ਕਿਸੇ ਨੂੰ ਮਿਲੋਗੇ ਵੀ ਹੁਣ ਆਪਣੀ ਗਵਰਨਰ ਜੀ ਅਸੀਂ ਜਾ ਗਵਰਨਰ ਮਿਲਣਾ ਤਾਂ ਤਾਂ ਗੱਲ ਸੁਣੋ ਸੁੱਤੇ ਨੂੰ ਜਗਾਣਾ ਹੁੰਦਾ ਜਾਗੇ ਨੂੰ ਕੀ ਜਗਾਣਾ ਚਿੱਠੀ ਪਾਰਟੀ ਵੱਲੋਂ ਅੱਜ ਹੀ ਪਾ ਰਹੇ ਆ ਮਨਿਸਟਰ ਨੂੰ ਵੀ ਇਹਨਾਂ ਨੂੰ ਵੀ ਆ ਮੀਡੀਆ ਸਭ ਤੋਂ ਵੱਧ ਹੁੰਦਾ ਉਹਨਾਂ ਨੇ ਵੀ ਮੀਡੀਆ ਰਾਹੀਂ ਦੱਸਿਆ ਜਾ ਕੇ ਭੀਖ ਮੰਗਣੀ ਹੈ ਅੱਕਾਂ ਲਈ ਲੜਾਂਗੇ ਮੰਗਣ ਨਹੀਂ ਕਹਦੇ ਜਾਣਾ ਕੁਝ ਨਾ ਮੰਗਿਆ ਮਿਲਦਾ ਵਿਰਾਸਤ ਪ੍ਰੋਗਰਾਮ ਕੋਈ ਰੀਤੀਆਂ ਵੀ ਜੇ ਇਸ ਨੂੰ ਮੰਨ ਲਈ ਕਰ ਦਿੱਤੀ ਗਈ ਤਾਂ ਕਿ ਉਹਨੂੰ ਤਾਂ ਨਾ ਪਤਾ ਚੰਗਾ ਮਰਨ ਵਰਤਿਆਂ ਵੀ ਨਹੀਂ ਮਰਨਾ ਅਸੀਂ ਕਿਉਂ ਮਰਨਾ ਕਿ ਅਸੀਂ ਹੁਣ ਮੈਨੂੰ ਯਾਦ ਦੱਸੋ ਫਿਰ ਜੈਸੀ ਹੋਈ ਅਸੀਂ ਮਰਨ ਵਰਤ ਮੈਂ ਮਰਨ ਵਰਤ ਉਹਦਾ ਮੈਂ ਇੱਕ ਦੱਸਾਂ ਨਾ ਜੀ ਕਿ ਮੈਂ ਸਾਰਾ ਸਭ ਕੁਝ ਆਲ ਦੱਸਾਂ ਚਲੋ ਲੀਡਰ ਰੱਖਦੇ ਰਹੇ ਮੈਂ ਕਿਸੇ ਦਾ ਕਿਸੇ ਦਾ ਵਿਰੋਧ ਨਹੀਂ ਕਿਸੇ ਦਾ ਵਿਰੋਧ ਨਹੀਂ ਕਿਸੇ ਦਾ ਵਿਰੋਧ ਨਹੀਂ ਕਰਦਾ ਅੰਨ ਛੋੜ ਕਰੇ ਪਖੰਡ ਨਾ ਹੋ ਸੁਹਾਗ ਨਾ ਹੋ ਰੰਡ ਕੁਰਬਾਨੀ ਵਰਤ ਦੇ ਹੱਕ ਜੇ ਨਹੀਂ ਕਹਿੰਦਾ ਲੋਕੋ ਚਲੋ ਰੱਖ ਲਿਓ ਉਸ ਵੇਲੇ ਦੀ ਲੀਡਰਸ਼ਿਪ ਇਹ ਪਾਰਟੀ ਫੈਸਲਾ ਕਰੂ ਜੀ ਜਦੋਂ ਪੰਜਾਬ ਦੇ ਲੀਡ ਹੁੰਦੀ ਹੈ ਫਿਲਮਾਂ ਦੇ ਵਿੱਚ ਲੱਗਣ ਦੋਗੇ ਜਿੰਨਾ ਜਿੰਨਾ ਕੇ ਸ਼ਰੋਮਣੀ ਇਕੱਲੀ ਦਲ ਇਹਨੂੰ ਜੀਡੀ ਪਿਕਚਰ ਦਿਖਾ ਕੇ ਐ ਮੈਂ ਦੇਖੋ ਦੋ ਗੱਲਾਂ ਨੇ ਇਹਦੇ ਮੈਂ ਜਿਹੜੀਆਂ ਫੇਰ ਦੁਹਰਾਉਣਾ ਫੇਰ ਦੁਹਰਾਉਣਾ ਪਹਿਲੀ ਸਿੱਖਾਂ ਨੂੰ ਬਦਨਾਮ ਕਰ ਲਈ ਹੈ ਬਦਨਾਮ ਇਸ ਤਰ੍ਹਾਂ ਕਿ ਨੌਜਵਾਨਾਂ ਦੇ ਹੱਥੇ ਬੰਦੂਕਾ ਫੜਾ ਕੇ ਗੋਲੀਆਂ ਛਲਾਉਂਦੇ ਦਿਖਾ ਕੇ ਤੇ ਸਾਂਝਪਾਲ ਸਿੰਘ ਉਹਨਾਂ ਦੇ ਮੂੰਹੋਂ ਖਾਲਿਸਤਾਨ ਕਹਾ ਕੇ ਦੂਸਰਾ ਜਿਹੜਾ ਵੱਡਾ ਇਹਦੇ 'ਚ ਗੱਲ ਹੈ ਹਿਸਟਰੀ ਨੂੰ ਡਿਸਟੋਰਟ ਕਰ ਰਿਹਾ ਹੈ ਹਿਸਟਰੀ ਨੂੰ ਜਿਹੜੇ ਬੰਦੇ ਇਸ ਫਿਲਮ ਨੂੰ ਦੇਖਣਗੇ ਅੱਜ ਫਿਲਮਾਂ ਦਾ ਜ਼ਮਾਨਾ ਹੈਗਾ ਜਿਹੜੀ ਇਹ ਜਨਰੇਸ਼ਨ ਆ ਉਹਨਾਂ ਨੇ ਕਹਿਣਾ ਕੰਗਨਾ ਰਣੋਤ ਜੀ ਦਿਖਾਇਆ ਕਿ ਜਦ ਐਮਰਜੈਂਸੀ ਲੱਗੀ ਤਾਂ ਸਿੱਖ ਤਾਂ ਸੌਂ ਹੀ ਗਏ ਜਦ ਕੇ ਮੋਰਚਾ ਕੱਲਾ ਤੇ ਕੱਲਾ ਕਾਲੀਦਾਲ ਨੇ ਲਾਇਆ ਸੀ ਦੂਸਰੇ ਲੀਡਰਸ਼ਿਪ ਨੂੰ ਅਰੈਸਟ ਕੀਤਾ ਸੀ ਅਸੀਂ ਬਲੈਕ ਟੈਲੀ ਕੀਤਾ ਸੀ 25 ਜੂਨ 1975 ਨੂੰ ਐਮਰਜੈਂਸੀ ਲੱਗੀ ਐ ਤੇ 7 ਜੁਲਾਈ ਨੂੰ ਪਹਿਲਾ ਜੱਥਾ ਕਾਲੀ ਦਲ ਦਾ ਗਿਆ ਸਾਨੂੰ 12 ਦਿਨ ਕਿਸੇ ਨੇ ਹੱਥ ਨਹੀਂ ਲਾਇਆ ਖੁੱਲੇ ਫਿਰਦੇ ਸੀ ਉਹਨਾਂ ਨੂੰ ਘਰ ਆਓ ਸੁੱਤਿਆਂ ਪਿਆਂ ਨੂੰ ਚੱਕ ਲਿਆ ਸੀ ਸਾਨੂੰ ਬੀਬੀ ਇੰਦਰਾ ਕਹਿੰਦੀ ਸੀ ਪੰਜਾਬ 'ਚ ਰਾਜ ਕਰ ਲਓ ਦਿੱਲੀ 'ਚ ਮੈਨੂੰ ਕਰਨ ਦਿਓ ਸਮਝੌਤਾ ਕਰ ਲਓ ਫੋਰ 올 ਟਾਈਮਸ ਟੂ ਕਮ ਪਾਵਰ ਨੂੰ ਲੱਤ ਮਾਰੀ ਸੀ ਸਿਧਾਂਤ ਨਾਲ ਖੜੇ ਸੀ ਕਿ ਲੋਕਾਂ ਦੇ ਅੱਕਾਂ ਤੇ ਡਾਕੇ ਨਹੀਂ ਪੈਣ ਦੇਵਾਂਗੇ ਅੱਜ ਵੀ ਉੱਥੇ ਹੀ ਖੜੇ ਐ ਸਾਵੇਂ ਨਾਲ ਤਰੀਕੇ ਬਦਲ ਜਾਂਦੇ ਹੁੰਦੇ ਆ ਪ੍ਰੋਟੈਸਟ ਦੇ ਕਿਉਂਕਿ ਕੋਈ ਮੈਨੂੰ ਚੀਜ਼ ਕਰੀਏ ਗੱਲ ਕਹਿਣ ਨੂੰ ਹੁਣ ਉਹ ਲੋਕ ਕੁਰਬਾਨੀ ਵਾਲੇ ਜਿਹੜੇ ਜੇਲਾ ਵਿੱਚ ਜਾਣ ਉਹ ਘਟ ਗਏ ਹੁਣ ਡਿਫਰੈਂਟ ਰੂਪ ਦੇ ਪ੍ਰੋਟੈਸਟ ਆ ਪਰ ਹੋਣਗੇ ਮੈਸੇਜ ਆਊਗਾ ਸਰ ਤੁਸੀਂ ਪੈਸੇ ਦਾ ਜ਼ਿਕਰ ਕੀਤਾ ਕਿ ਉਹਨਾਂ ਨੇ ਕਿ ਪੈਸੇ ਲੱਗੇ ਰਾਤ ਇੱਕ ਚੈਨਲ ਤੇ ਇਹ ਵੀ ਕਿਹਾ ਗਿਆ ਨਾ ਜੀ ਇੱਕ ਬੰਦੇ ਵੱਲੋਂ ਕਿ ਉਹਨੇ ਜੀ 200 ਕਰੋੜ ਖਰਚਦਾ 200 ਕਰੋੜ ਆਗੇ ਉਹਨੂੰ ਥੀਲੀ ਫੜਾ ਦਿਓ ਕਿ ਹਿੰਦੁਸਤਾਨ ਨੂੰ ਖੂਕ ਦੇ ਦੇ ਦੋਗੇ ਤੇ ਗਰਮਿੰਦਰ ਸਾਹਿਬ ਜਿਨ੍ਹਾਂ ਤੋਂ ਤੁਹਾਡਾ ਗੱਲ ਚ ਆਖਿਆ ਦੇਰ ਜਾਣ ਦੀ ਜਿਹੜੀ ਨੌਬਤ ਨੂੰ ਦੇਰ ਜਾਣ ਤੋਂ ਲੋਕ ਤੇ ਆਮਿਕ ਕੈਨੇਡਾ ਦੇ ਡਰਦੇ ਮਾਰੇ ਮੈਂ ਸਾਫ਼ ਕਹਿੰਦਾ ਮੀਡੀਏ ਜੀ ਮੇਰਾ ਪਾਸਪੋਰਟ ਕੱਟਿਆ ਜਾਊਗਾ ਇਹ ਉਹ ਵੀ ਨਹੀਂ ਜਾਣ ਨੂੰ ਤਿਆਰ ਅੱਗੇ ਪੱਤਰਕਾਰ ਵੀ ਜਾਂਦੇ ਸੀਗੇ ਅੱਗੇ ਕੁਲਦੀਪ ਨੇ ਤੁਹਾਡੇ ਕਾ ਜੁਲਦੀ ਬਲੇ ਪਰਵਾਸ ਐਸੀ ਵੀ ਜੇ ਜਲਦੀ ਆ ਤਾਂ ਟਿਕਟ ਮਿਲੇਗੀ ਉਹ ਪੁਰਾਣੀ ਗੱਲ ਹੈ ਮੈਂ ਤਾਂ ਮੇਰੀ ਗੱਲ ਸੁਣ ਲੈ ਕਾਕਾ ਤੈਨੂੰ ਮੈਂ ਦੱਸ ਦਿੰਦਾ ਜੇ ਸਮਾਂ ਆਈ ਜਾ ਤੋੜੀ ਤੁਹਾਡੇ ਚ ਕੁਰਬਾਨੀ ਆ ਗਈ ਕਿ ਜੇ ਹੁਣ ਤੁਸੀਂ ਜੇ ਲਾ ਦਿੰਦੇ ਮਾਨ ਵਾਲੀ ਗੱਲ ਫੇਰ ਤਾਂ ਤੂੰ ਕਹਿੰਦਾ ਵੀ ਚੰਗਾ ਰਹਿਦਾ ਸੀ ਤੁਸੀਂ ਤਾਂ ਆਪ ਡਰਨ ਵਾਲੇ ਹੋ ਕਿਸੇ ਨੇ ਮਾਂ ਡਿੱਗੇ ਦੀ ਖਬਰ ਨਹੀਂ ਲਈ ਦੱਸੋ ਇਹ ਤਾਂ ਵਿਕਰਮ ਸਿੰਘ ਜੀਠੀਆ ਨੇ ਕਿਰਪਾ ਕਰਤੀ ਦੱਸਦਾ ਨਹੀਂ ਤਾਂ ਗੱਲ ਹੀ ਲੋਕ ਨਹੀਂ ਸੀਗੀ ਸਾਰੇ ਅਖਬਾਰ ਚੁੰਬ ਕਰਗੇ ਇਹ ਤਾਂ ਤਗੜੇ ਹੋ ਪਹਿਲਾਂ ਤੁਸੀਂ ਅਸੀਂ ਨਾਲ ਹੀ ਤਗੜੇ ਆ ਸਾਡੇ ਕੋਲ ਟਪਈ ਜਲੇ ਤੁਸੀਂ ਅਖਬਾਰਾਂ ਚ ਵੀ ਨਾ ਦੇਖੋ ਫਿਰ ਕੀ ਫਾਇਦੀ ਤੇ ਖਾਦੀ ਦਾ ਸਰ ਚਲੋ ਮਿਹਰਬਾਨ